ਬਰੈਂਪਟਨ ਦੇ ਵਿੱਚੋਂ ਆਏ ਹੋਣ, ਬਾਹਰਲੀ ਦੇਸ਼ ਪੁੱਛਾ ਹੋਵੇ, ਪਹਿਲੀ ਗੱਲਾਂ ਪੁੱਛਾ ਹੋਵੇ, ਕਣ ਪਾਏ ਹੋਣ, ਕੋਈ ਥਾਂ ਥੂ ਦੱਬ ਲਿਆ ਹੋਵੇ ਕਿਸੇ ਨੇ, ਪੁੱਛਣ ਵਾਸਤੇ ਆਏ ਹੋਣਾ। ਆਜੋ ਭਾਈ। ਕਿੱਥੋਂ ਆਏ ਮਾਤਾ?
ਮੈਂ ਕੈਨੇਡਾ ਬਰੈਂਪਟਨ ਤੋਂ ਆਈ।
ਬਰੈਂਪਟਨ ਚੋਂ। ਚੱਲੀ ਫਕਰਾ।
ਭੰਗ ਤੇਰੀ ਬਾਬਲਾ ਵੇ ਯਾਰ ਸੱਚੋ ਆਈ ਐ, ਭੰਗ ਤੇਰੀ ਬਾਬਲਾ ਵੇ ਯਾਰ ਸੱਚੋ ਆਈ ਐ, ਪੜ ਬਿਸਮਿੱਲਾ ਬਾਬਾ ਮੂੰਹ ਦੇ ਨਾਲ ਲਾਈ ਐ, ਪੜ ਬਿਸਮਿੱਲਾ ਬਾਬਾ ਮੂੰਹ ਦੇ ਨਾਲ ਲਾਈ ਐ। ਭੰਗ ਤੇਰੀ ਬਾਬਲਾ ਵੇ ਯਾਰ ਸੱਚੋ ਆਈ ਐ, ਭੰਗ ਤੇਰੀ ਬਾਬਲਾ ਵੇ ਯਾਰ ਸੱਚੋ ਆਈ ਐ, ਪੜ ਬਿਸਮਿੱਲਾ ਬਾਬਾ ਮੂੰਹ ਦੇ ਨਾਲ ਲਾਈ ਐ, ਪੜ ਬਿਸਮਿੱਲਾ ਬਾਬਾ ਮੂੰਹ ਦੇ ਨਾਲ ਲਾਈ ਐ। ਅਸਾਂ ਜਿੱਤ ਤੇਰੇ ਨਾਮੇ ਕਰਤੀ, ਅਸਾਂ ਜਿੱਤ ਤੇਰੇ ਨਾਮੇ ਕਰਤੀ, ਹੋਏ ਅਸਾਂ ਜਿੱਤ ਤੇਰੇ ਨਾਮੇ ਕਰਤੀ।
ਮਾਤਾ ਕੈਨੇਡਾ ਚੋਂ ਆਏ ਹੋ?
ਹਾਂਜੀ।
ਬਰੈਂਪਟਨ ਚੋਂ?
ਹਾਂਜੀ।
ਇੱਕ ਦੋ ਤਿੰਨ, ਕਿੱਥੋਂ ਆਏ ਹੋ ਮਾਤਾ?
ਬਰੈਂਪਟਨ ਤੋਂ ਆਈ ਹਾਂ ਜੀ ਇੱਥੋਂ।
ਪਿੰਡ ਕਿਹੜਾ ਮਾਤਾ?
ਪਿੰਡ ਮੇਰਾ ਸਵੱਦੀ ਖੁਰਦਾ ਜੀ, ਜਗਰਾਉਂ ਦੇ ਕੋਲ।
ਚੱਲ ਫਕਰਾ ਜਗਰਾਉਂ।
ਵੇ ਅਸਾਂ ਜਿੱਦ ਤੇਰੇ ਨਾਮੇ ਕਰਤੀ, ਅਸਾਂ ਜਿੱਦ ਤੇਰੇ ਨਾਮ ਕਰਤੀ, ਵੇ ਤੂੰ ਗੁੱਸਾ ਵੀ ਨਾ ਕਰਿਆ ਕਰ, ਓ ਦਰ ਤੇਰੇ ਆਉਨੇ ਆ, ਬਾਬਾ ਅੜੀਆਂ ਨਾ ਕਰਿਆ ਕਰ, ਹੋ ਪੀਰਾ ਦਰ ਤੇਰੇ ਆਉਨੇ ਆ।
ਭਾਈ ਤੇ ਭਰਜਾਈ ਨਾਲ ਕੋਈ ਟਾਈ ਤਾਂ ਨਹੀਂ ਪੈ ਗਈ?
ਹਾਂਜੀ।
ਪੈ ਗਈ ਮਾਤਾ। ਚੱਲ ਫਕਰਾ।
ਕੋਟਲੇ ਦੇ ਵਿੱਚ ਬਾਬਾ ਰੱਸਾ ਪੈਣ ਤੇਰੀਆਂ, ਕੋਟਲੇ ਦੇ ਵਿੱਚ ਬਾਬਾ ਰੱਸਾ ਪੈਣ ਤੇਰੀਆਂ, ਰੁੱਸ ਕੇ ਨਾ ਬਹਿ ਬਾਬਾ ਦਿੰਦਾ ਸੀ ਦਲੇਰੀਆਂ, ਰੁੱਸ ਕੇ ਨਾ ਬਹਿ ਬਾਬਾ ਦਿੰਦਾ ਸੀ ਦਲੇਰੀਆਂ। ਕੋਟਲੇ ਦੇ ਵਿੱਚ ਬਾਬਾ ਰੱਸਾ ਪੈਣ ਤੇਰੀਆਂ, ਕੋਟਲੇ ਦੇ ਵਿੱਚ ਬਾਬਾ ਦੱਸਾਂ ਪੈਣ ਤੇਰੀਆਂ।
ਬੱਜ ਓਏ, ਗੁਪਤੀ ਰੱਖ ਲਈਏ ਕਿ ਦੱਸ ਦਈਏ ਮਾਤਾ? ਦੱਸ ਦਈਏ ਮਾਤਾ। ਚੱਲੀ ਬਾਬਾ।
ਅਸਾਂ ਜਿੰਦ ਤੇਰੇ ਨਾਮੇ ਕਰਤੀ, ਅਸਾਂ ਜਿੰਦ ਤੇਰੇ ਨਾਮ ਕਰਤੀ, ਐਵੇਂ ਗੁੱਸਾ ਵੀ ਨਾ ਕਰਿਆ ਕਰ, ਅਸੀਂ ਦਰ ਤੇਰੇ ਆਉਨੇ ਆ, ਬਾਬਾ ਅੜੀਆਂ ਨਾ ਕਰਿਆ ਕਰ, ਤੇਰੇ ਦਰ ਤੇਰੇ ਆਉਨੇ ਆ, ਬਾਬਾ ਅੜੀਆਂ ਨਾ ਕਰਿਆ ਕਰ ਵੇ।
ਲੈ ਮਾਤਾ, ਤੇਰੇ ਘਰੇ ਪਹੁੰਚ ਗਏ ਕੋਠੀ 'ਚ। ਤੁਹਾਡੀ ਭਾਈ ਤੇ ਭਰਜਾਈ ਨੇ ਕੋਠੀ ਲੱਭ ਲਈ।
ਹਾਂਜੀ।
ਐ ਮਾਤਾ, ਉਹ ਤੁਹਾਡੀ ਮੰਮੀ ਤੁਹਾਡੇ ਨਾਂ ਕਰਾ ਗਈ ਤੀ।
ਹਾਂਜੀ।
ਐ ਮਾਤਾ, ਬਾਹਰਲੇ ਦੇਸ਼ ਚੋਂ ਤੁਸੀਂ ਆਏ ਹੋ ਮਾਤਾ?
ਹਾਂਜੀ। ਹਾਂਜੀ, ਮੈਂ ਆਈ।
ਐ ਮਾਤਾ, ਤੁਹਾਡੇ ਭਰਜਾਈ ਨੇ ਤੁਹਾਡੇ ਤੇ ਕੇਸ ਲਾਤਾ?
ਮੈਂ ਆਈ। ਨਹੀਂ ਜੀ, ਮੈਂ ਲਾਇਆ।
ਐ ਮਾਤਾ, ਮਾਤਾ, ਉਹਨਾਂ ਨੇ ਤੁਹਾਡੇ ਤੇ ਕੇਸ ਲਾਇਆ।
ਪਹਿਲਾਂ ਉਹਨਾਂ ਨੇ ਮੇਰੇ ਤੇ ਲਾਇਆ ਸੀ, ਉਹਨਾਂ ਨੇ ਪੁਲਿਸ ਹਾਂਜੀ।
ਇਹਦੇ ਵਿੱਚ ਸੁੰਮਣ ਦੀ ਚਿੱਠੀ ਲਿਖੀ ਹੋਈ ਆਉਂਦੀ ਹੈ ਮਾਤਾ ਵੀ ਕੇਸ ਲੱਗ ਗਿਆ ਤੁਹਾਡੇ, ਤੁਹਾਡੇ ਤੇ ਕੇਸ ਲਾਇਆ ਤੀ।
ਹਾਂਜੀ।
ਹੁਣ ਤੁਹਾਨੇ ਉਹਨਾਂ ਤੇ ਲਾਤਾ ਮਾਤਾ, ਖਾਲੀ ਕਰਾਉਣ ਦਾ ਲਾਤਾ।
ਹਾਂਜੀ।
ਤੁਹਾਡੀ ਮੰਮੀ ਨੇ ਤੁਹਾਡੇ ਨਾਂ ਕਰਾਤਾ ਤੇ ਕਰ। ਚੱਲ ਬਾਬਾ।
ਹੋਰ ਸੱਚ ਹੋਈ ਤੇਰੀ ਪੰਗ ਬੱਕਰਾ ਵੇ ਜਿੱਤ ਪੀਣ ਨੂੰ ਕਰੇ, ਹੋਰ ਸੱਚ ਹੋਈ ਤੇਰੀ ਪੰਗ ਬੱਕਰਾ ਵੇ ਜਿੱਤ ਪੀਣ ਨੂੰ ਕਰੇ, ਹੋਰ ਸੱਚ ਹੋਈ ਤੇਰੀ।
ਜੇ ਕਿਰਪਾ ਹੀ ਹੋ ਜੇ, ਘਰੇ ਛੁੱਟ ਜੇ ਮਾਤਾ। ਛਡਾ ਦੀਏ ਮਾਤਾ?
ਸੱਤ ਵਚਨ।
ਸੰਗਤ ਨੂੰ ਬਰਫੀ ਬਣ ਜਾਊਗਾ।
ਹਾਂਜੀ।
ਚੱਲ ਬਾਬਾ ਦਿੰਦੇ।
ਹਰ ਸੱਚ ਹੋਈ ਤੇਰੀ ਪੰਗ ਬਾਬਲਾ ਵੇ ਜਿੱਤ ਪੀਣ ਨੂੰ ਕਰੇ, ਹਰ ਸੱਚ ਹੋਈ ਤੇਰੀ ਪੰਗ ਬਾਬਲਾ ਵੇ ਜਿੱਤ ਪੀਣ ਨੂੰ ਕਰੇ, ਹੋਰ ਸੱਚ ਹੋਈ ਤੇਰੀ ਪੰਗ ਬੱਕਰਾ ਵੇ ਜਿੱਤ ਪੀਣ ਨੂੰ ਕਰੇ, ਹਰ ਸੱਚ ਹੋਈ ਤੇਰੀ ਪੰਗ ਬੱਕਰਾ ਵੇ ਜਿੱਤ ਪੀਣ ਨੂੰ ਕਰੇ। ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ, ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ, ਉਹ ਨਜ਼ਰ ਨਾ ਆਇਆ ਮੈਨੂੰ।
ਪੀਰ ਮੀਆਂ ਰਾਣਿਆ, ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ। ਉਹ ਕੋਟਲੇ ਤੇਰੇ ਦਾ ਬਾਬਾ।
ਇੱਕ ਮਾਤਾ ਨੇ ਕੋਈ ਘਰ ਉੱਪਰ ਦੀ ਕਣ ਪਾਇਆ ਹੋਵੇ ਵੀ ਸਾਡਾ ਕਾਰਜ ਰਾਸ ਚੜ ਜੇ, ਪੁੱਛਣ ਵਾਸਤੇ ਹੁਣ ਵਿਆਹ ਧਰਿਆ ਹੋਵੇ, ਕਣ ਪਾਇਆ ਹੋਵੇ, ਰਾਸ ਚੜ ਜੇ, ਪੁੱਛਣ ਵਾਸਤੇ ਹੁਣ ਦਿਲ 'ਚ ਸੋਚਦੇ ਹੁਣ ਵੀ ਸਾਡਾ ਵਿਆਹ ਧਰਿਆ ਹੋਇਆ, ਕਾਰਜ ਰਾਸ ਹੋ ਜੇ। ਮਾਤਾ ਕੋਈ ਕਾਰਜ ਰਾਸ ਵਾਸਤੇ ਆਇਆ। ਚਲੀ ਬਾਬਾ।
ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ, ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ। ਉਹ ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ, ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ, ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ।
ਅਕਲਾ ਵਿਆਹ ਧਰਿਆ ਹੋਇਆ ਮਾਤਾ ਕੁੜੀ ਦਾ, ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਬੱਲੇ ਬੱਲੇ ਹੋ ਜੇ ਜਾਂ ਬੱਲੇ ਬੱਲੇ ਹੋ ਜੇ। ਟੇਕ ਮੱਥਾ ਮਾਤਾ। ਚਲੀ ਬਾਬਾ।
ਦਰ ਦੇ ਸਵਾਲੀ ਕਾ ਤੋਂ ਮੋੜੀ ਜਾਨ ਖਾਲੀ, ਤੇਰੇ ਦਰ ਦੇ ਸਵਾਲੀ ਕਾ ਤੋਂ ਮੋੜੀ ਜਾਨ ਖਾਲੀ। ਖੇਡਦੇ ਇਨਸਾਨੀ ਤੇਰੇ ਸੰਗ ਬਾਵਲਾ ਓਏ, ਜਿੰਦ ਪੀੜ ਨੂੰ ਕਰੇ। ਅਰਸਾ ਜੋ ਆਇਆ ਤੇਰੀ ਪੱਗ ਬਾਬਲਾ ਵੇ, ਜਿੰਦ ਪੀੜ ਨੂੰ ਕਰੇ।
ਘਰ ਵਿੱਚ ਨਾ ਹੋਵੇ ਰੋਡਾ, ਕਣ ਪਾਏ ਹੁਣ ਪੁੱਛਣ ਵਾਸਤੇ ਹੁਣ। ਘਰ 'ਚ ਨਾ ਹੋਵੇ ਰੋਡਾ। ਰੋਡਾ ਕਿਹਦਾ ਨਾਮ ਫਕਰਾ?
ਜੀ ਪਹਿਲਾਂ ਮੈਨੂੰ ਰੋਡਾ ਕਹਿੰਦੇ, ਹੁਣ ਨਾਮ ਮੇਰਾ ਜਸਵਿੰਦਰ ਹੀ ਹੈ।
ਜੇ ਹੋਵੇ ਇਹਦੇ ਵਿੱਚ ਨਾਂ ਬੋਲਦਾ ਰੋਡਾ, ਤੁਹਾਨੂੰ ਰੋਡਾ ਕਹਿੰਦੇ ਤੇ?
ਪਹਿਲਾਂ ਕਹਿੰਦੇ ਸੀ।
ਕਿੱਥੋਂ ਆਇਆ ਫਕਰਾ?
ਮੈਂ ਕਰਨਾਲ ਤੋਂ ਆਇਆ ਜੀ, ਕਰਨਾਲ ਤੋਂ ਆਇਆ।
ਚੱਲੀ ਫਕਰਾ ਕਰਨਾਲ।
ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ, ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ। ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ, ਨਜ਼ਰ ਨਾ ਆਇਆ ਮੈਨੂੰ।
ਓਏ ਕੀ ਦਿੱਕਤ ਆ ਗਈ ਫਕਰਾ?
ਇੱਕ ਤੇ ਸਰੀਰ ਠੀਕ ਨਹੀਂ ਰਹਿੰਦਾ ਜੀ ਉਹਨਾਂ
ਵਾਧਾ ਨਹੀਂ ਹੋ ਰਿਹਾ ਫਕਰਾ। ਤੁਸੀਂ ਕਰਨਾਲ ਦੇ ਤਾਂ ਹੈ ਨਹੀਂ, ਬਸਿੰਦੇ ਕਿੱਥੇ ਦੇ ਹੋ?
ਅਸੀਂ ਜੈਪੁਰ ਪਿੰਡ ਹੈਗਾ ਜੀ।
ਚੱਲ ਫਕਰਾ ਜੈਪੁਰ ਪਿੰਡ।
ਭੰਗ ਤੇਰੀ ਪੀਵਾਂ ਬਾਬਾ ਨਾਲ ਮੈਂ ਪਿਆਰ ਦੇ, ਭੰਗ ਤੇਰੀ ਪੀਵਾਂ ਬਾਬਾ ਨਾਲ ਮੈਂ ਪਿਆਰ ਦੇ। ਖੇਡਦਾ ਰਹਾ ਮੈਂ ਤੇਰੇ ਵਿੱਚ ਦਰਬਾਰ ਦੇ, ਖੇਡਦਾ ਰਹਾ ਮੈਂ ਤੇਰੇ ਵਿੱਚ ਦਰਬਾਰ ਦੇ, ਖੇਡਦਾ ਰਹਾ ਮੈਂ ਤੇਰੇ ਵਿੱਚ।
ਢਿੱਲਾ ਕੌਣ ਰਹਿੰਦਾ ਫਕਰਾ?
ਹਾਂਜੀ।
ਢਿੱਲਾ ਕੌਣ ਰਹਿੰਦਾ?
ਦੋਵੇਂ ਹੀ ਰਹਿੰਦੇ ਆ ਜੀ ਅਸੀਂ ਤਾਂ।
ਜੇ ਕਿਰਪਾ ਹੀ ਹੋ ਜੇ, ਠੀਕ ਹੈ ਹੋ ਜਾਓ ਫਕਰਾ। ਇੱਕ ਦੋ ਤਿੰਨ, ਤੁਸੀਂ ਤੀਜੀ ਜਗ੍ਹਾ ਤੇ ਸ਼ਿਫਟ ਹੋ ਗਏ।
ਹਾਂਜੀ।
ਹੈ ਫਕਰਾ, ਤੀਜੀ ਜਗ੍ਹਾ ਤੇ ਹੋ ਗਏ। ਚੱਲ ਫਕਰਾ ਕਰੀਏ।
ਕੋਟਲੇ 'ਚ ਆਵਾਂ ਤੈਨੂੰ ਦੁੱਖੜੇ ਸੁਣਾਵਾਂ, ਕੋਟਲੇ 'ਚ ਆਵਾਂ ਤੈਨੂੰ ਦੁੱਖੜੇ ਸੁਣਾਵਾਂ। ਹੋ ਲਾਈ ਰੱਖੀ ਚਰਨਾਂ ਦੇ ਨਾਲ ਬਾਬਲਾ ਓਏ, ਜਿੰਦ ਪੀੜ ਨੂੰ ਕਰੇ। ਓਏ ਸਜੋ ਆਈ ਤੇਰੀ ਪੱਗ ਬਾਬਲਾ ਵੇ, ਜਿੰਦ ਪੀੜ ਨੂੰ ਕਰੇ। ਓਏ ਸਜੋ ਆਈ ਤੇਰੀ ਪੱਗ ਬਾਬਲਾ ਓਏ, ਜਿੰਦ ਪੀੜ ਨੂੰ ਕਰੇ।
ਲੈ ਉਹ ਫਕਰਾ ਖਾ ਲਿਓ, ਟੱਲੀ ਮੰਗੂ ਸੈੱਟ ਹੋ।
ਦੋਨੋਂ ਰਹਿੰਦੇ ਆ ਜੀ।
ਅੱਲਾਹ ਹੀ ਲੱਲਾ ਮੁਹੰਮਦ ਰਸੂਲ।
ਸਾਈਡ ਤੇ ਹੋ ਜਾ ਮਾਤਾ।
ਫਕਰਾ ਠੀਕ ਹੋ, ਹੁਣੇ ਫਰਕ ਪੈ ਜੂ।
ਇਹ ਨਹੀਂ ਬਈ ਠੀਕ ਰਹਿੰਦਾ ਬਹੁਤ ਜ਼ਿਆਦਾ।
ਚੱਲੀ ਬਾਬਾ।
ਹੋ ਦਰ ਤੇਰੇ ਉੱਤੇ ਬੜਾ ਮਿਲਦਾ, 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 ਹੋ ਮਿਲਦਾ ਏ ਬੜਾ ਨੀ ਸਕੂਨ ਪੀਰਾ ਵੇ। ਹੋ ਇੱਕ ਲੱਗਦਾ ਏ ਦਿਲ ਦੀ ਨਿਗਾਹ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ।
ਘਰ 'ਚ ਨਾ ਹੋਵੇ ਸਾਮਰਪ੍ਰੀਤ, ਘਰ 'ਚ ਨਾ ਹੋਵੇ ਸਾਮਰਪ੍ਰੀਤ, ਕਣ ਪਾਏ ਹੋਣ ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਸਾਮਰਪ੍ਰੀਤ, ਕਣ ਪਾਏ ਹੋਣ ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਸਾਮਰਪ੍ਰੀਤ, ਕਣ ਪਾਏ ਹੋਣ ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਸਾਮਰਪ੍ਰੀਤ। ਸਾਮਰਪ੍ਰੀਤ ਕੌਣ ਆ ਬੱਕਰਾ? ਹੈ ਬੱਕਰਾ ਘਰ ਵਾਲੀ ਹੈ, ਕਿੱਥੋਂ ਆਇਆ ਬੱਕਰਾ?
ਭੀਮੜਾ ਬਾਬਾ ਜੀ, ਭੀਮੜਾ ਪਿੰਡ।
ਭੀਮੜਾ ਪਿੰਡ। ਤੁਸੀਂ ਕਿੱਥੋਂ ਆਏ ਮਾਤਾ?
ਅਸੀਂ ਮੁਕਤਸਰ ਤੋਂ ਆਏ ਹਾਂ ਜੀ।
ਮੁਕਤਸਰ ਤੋਂ ਆਏ ਹੋ।
ਉਹਦੇ ਕਰਨ ਤੋਂ ਜੀ।
ਸਾਮਰਪ੍ਰੀਤ ਕੌਣ ਆ ਮਾਤਾ?
ਮੇਰਾ ਬੇਟਾ ਜੀ।
ਤੁਹਾਡਾ ਬੇਟਾ। ਚੱਲੀ ਬਾਬਾ।
ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ। ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ।
ਰੁੱਸ ਕੇ ਕੌਣ ਵਗ ਗਿਆ ਹੈ ਮਾਤਾ?
ਗਏ ਸੀ, ਆ ਗਏ ਜੀ।
ਆ ਗਏ ਮਾਤਾ, ਬਾਕੀ ਬਹਿ ਜਾ ਫਕਰਾ, ਆ ਜਾ ਮਾਤਾ।
ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ। ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ।
ਮਾਤਾ ਰੁੱਸ ਕੇ ਵਗ ਗਏ ਤੇ ਦੋ ਕੰਮ ਪੁੱਛਣਾ ਹੈ ਮਾਤਾ।
ਹਾਂਜੀ, ਦੋ ਹੀ।
ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਦੋਏ ਕੰਮ ਬਣ ਜਾਣ ਮਾਤਾ। ਇੱਕ ਦੋ ਤਿੰਨ। ਮਾਤਾ ਸੰਗਤ ਨੂੰ ਮਿੱਠੀ ਜੀ ਬਰਫੀ ਜਾਂ ਲੱਡੂ ਵੰਡ ਦੋਗੇ?
ਵੰਡ।
ਚੱਲੀ ਫਕਰਾ ਕਰੀ।
ਜਿਹਨੇ ਜਿਹਨੇ ਮਾਰੇ ਤਨ ਜਿਹਨੇ ਦਿੱਤੀਆਂ ਦੁਆਵਾਂ, ਸਭ ਯਾਦ ਰੱਖੀ ਬੈਠੇ ਆ, ਸਭ ਯਾਦ ਰੱਖੀ ਬੈਠੇ ਆ, ਹੋ ਸਭ ਯਾਦ ਰੱਖੀ ਬੈਠੇ ਆ।
ਅਕਲਾ ਮਾਤਾ ਪਹਿਲੀ ਗੱਲ ਆਇਓ?
ਹਾਂਜੀ।
ਚੱਲ ਬਾਬਾ।
ਹੋ ਜਿੱਦਣ ਦਾ ਤੇਰੇ ਵਾਲਾ ਦਰ ਵੇਖਿਆ ਵੇ ਪੀਰਾ, ਸਭ ਕੁਝ ਭੁੱਲੀ ਬੈਠੇ ਆ, ਹਾਂ ਪੀਰਾ ਸਭ ਕੁਝ ਭੁੱਲੀ ਬੈਠੇ ਆ, ਪੀਰਾ ਸਭ ਕੁਝ ਭੁੱਲੀ ਬੈਠੇ ਆ। ਹੋ ਜਿੱਦਣ ਦਾ ਤੇਰੇ ਵਾਲਾ ਦਰ ਵੇਖਿਆ ਵੇ ਬਾਬਾ, ਸਭ ਕੁਝ ਭੁੱਲੀ ਬੈਠੇ ਆ, ਸਭ ਕੁਝ ਭੁੱਲੀ ਬੈਠੇ ਆ, ਸਭ ਕੁਝ ਭੁੱਲੀ ਬੈਠੇ ਆ, ਸਭ ਕੁਝ ਭੁੱਲੀ ਬੈਠੇ ਆ। ਮਾਈ ਤੇਰੇ ਨਾਲ ਸਦਾ ਚੱਲਦੀ, ਮਾਈ ਤੇਰੇ ਨਾਲ ਸਦਾ ਚੱਲਦੀ, ਹੋ ਮਾਈ ਤੇਰੇ ਨਾਲ ਸਦਾ ਚੱਲਦੀ, ਮਾਈ ਤੇਰੇ ਨਾਲ ਸਦਾ ਚੱਲਦੀ, ਹੋ ਚੱਲਦੀ ਐ ਸਦਾ ਤੇਰੇ ਨਾਲ ਪੀਰਾ ਵੇ।
ਜਾਂ ਕਿਰਪਾ ਪੂਰੀ ਹੋ ਜੂਗੀ ਮਾਤਾ, ਟੇਕੋ ਮੱਥਾ ਜਾਂ ਠੀਕ ਹੋ ਜੂ। ਚੱਲੀ ਬਾਬਾ।
ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ। ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ।
ਇੱਕ ਕਿਰਪਾ ਹੋ ਜਾਓ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਨੌ ਤੇ ਚਵਾਰਾ ਰਹਿੰਦਾ ਹੋਵੇ, ਨੌਕਰੀ ਤੇ ਲੱਗਣ ਵਾਸਤੇ ਆਇਆ ਹੋਵੇ, ਆਫਰ ਲੈਟਰ ਨਾ ਆਇਆ ਹੋਵੇ, ਸਾਰਾ ਡਾਕੂਮੈਂਟ ਪੂਰੇ ਹੋ ਗਏ ਹੋਣ, ਪੁੱਛਣ ਵਾਸਤੇ ਆਇਆ ਹੋਵੇ। ਪਹਿਲੀ ਗੱਲਾਂ ਦੇ ਕਣ ਹੋਣਾ, ਡਾਕੂਮੈਂਟ ਪੂਰੇ ਹੋ ਗਏ ਹੋਣ, ਪੁੱਛਣ ਵਾਸਤੇ ਆਇਆ। ਕਿੱਥੋਂ ਆਇਆ ਫਕਰਾ?
ਬਾਬਾ ਜੀ, ਰਾੜਾ ਸਾਹਿਬ ਕੋਲ ਭੀਖੀ ਖੱਟੜਾ ਪਿੰਡ ਆ ਜੀ।
ਰਾੜਾ ਸਾਹਿਬ ਕੋਲ ਫਕਰਾ। ਚੱਲੇ ਬਾਬਾ ਓਏ।
ਰੁੱਸ ਗਿਆ ਪੀਰ ਮੇਰਾ ਨੱਚ ਕੇ ਮਨੋਨੀਆਂ, ਰੁੱਸ ਗਿਆ ਪੀਰ ਮੇਰਾ ਨੱਚ ਕੇ ਮਨਾਉਨੀਆਂ, ਓ ਰੁੱਸ ਗਿਆ ਪੀਰ ਮੇਰਾ ਨੱਚ ਕੇ ਮਨੋਨੀਆਂ, ਰੁੱਸ ਗਿਆ ਪੀਰ ਮੇਰਾ ਨੱਚ ਕੇ ਮਨਾਉਨੀਆਂ, ਹੋ ਨੱਚ ਕੇ ਮਨੋਨੀਆਂ ਜੀ, ਨੱਚ ਕੇ ਮਨੋਨੀਆਂ,
ਰੱਜ ਕੇ ਮਨਾਉਂਦੀ ਆ ਜੀ, ਰੱਜ ਕੇ ਮਨਾਉਂਦੀ ਆ।
ਹੋ ਉੱਡਦਾ ਤੂੰ ਵਾਂਗ ਪਤੰਗ ਵੇ,
ਓਏ ਫਕਰਾ, ਨੌਕਰੀ ਤੇ ਚੜਨ ਦੇ ਆਫਰ ਲੈਟਰ ਆਉਣ ਵਾਲਾ, ਬਾਕੀ ਸਾਰਾ ਕੰਮ ਬਣ ਗਿਆ। ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਪਹਿਲੀ ਤਨਖਾਹ ਦਰਬਾਰ ਤੇ ਚੜ ਦੋਗੇ। ਲੈ ਫਕਰਾ, ਬਾਬੇ ਕਹਿ ਕਰਦੇ ਕਿਰਪਾ, ਜਾਂ ਆਫਰ ਲੈਟਰ ਵੀ ਆ ਜਾਊਗਾ, ਜਾਂ ਆਫਰ ਲੈਟਰ ਵੀ ਆ ਜਾਊਗਾ। ਉਹ ਫਕਰਾ, ਜਾਂ ਕਿਰਪਾ ਹੀ ਹੋ ਜਾਊਗੀ। ਟੇਕ ਮੱਥਾ ਓਏ ਫਕਰਾ, ਸੇਖਾਂ ਦਾ ਮਾਣ ਆਦਰ ਕਰਦਾ ਕਰੋ।
ਉੱਡਦਾ ਤੂੰ ਵਾਂਗ ਪਤੰਗ ਓਏ, ਮੈਨੂੰ ਚੜ ਗਈ ਦਾਤਿਆ।
ਆ ਜਾ ਫਕਰਾ, ਭਗਤ ਦਾ ਥੋਲਾ ਕਰਾ।